ਦੋਸਤੋ, ਅੱਜ ਦੀ ਕਹਾਣੀ ਹੈ ਸੱਚ ਦਾ ਪ੍ਰਭਾਵ ਦੀ। ਰਾਜਾ ਭੋਜ ਦੇ ਸਮੇਂ ਦੀ ਗੱਲ, ਇੱਕ ਬਹੁਤ ਹੀ ਖੂੰਖਾਰ ਡਾਕੂ ਹੁੰਦਾ ਸੀ। ਉਸਨੇ ਕਈ ਡਾਕੇ ਮਾਰੇ ਸਨ ਤੇ ਲੋਕਾਂ ਦੇ ਘਰ ਉਜਾੜੇ ਸਨ। ਇੱਕ ਵਾਰ ਜਦੋਂ ਉਹ ਡਾਕਾ ਮਾਰਨ ਗਿਆ ਤਾਂ ਰਾਹ 'ਚ ਇੱਕ ਸੰਤ ਪ੍ਰਵਚਨ ਦੇ ਰਹੇ ਸਨ। ਡਾਕੂ ਨੇ ਸੋਚਿਆ ਕਿ ਕਿਉਂ ਨਾ ਸਮਾਂ ਬਿਤਾਉਣ ਲਈ ਸੰਗੀਤ ਹੀ ਸੁਣ ਲਿਆ ਜਾਵੇ। ਕਹਿੰਦੇ ਹਨ ਕਿ ਇਨਸਾਨ 'ਤੇ ਸੰਗੀਤ ਦਾ ਪ੍ਰਭਾਵ ਜ਼ਰੂਰ ਪੈਂਦਾ ਹੈ। ਪ੍ਰਵਚਨ ਖਤਮ ਹੋਣ ਤੋਂ ਬਾਅਦ ਡਾਕੂ ਉਸ ਸੰਤ ਦੇ ਕੋਲ ਆਇਆ ਤੇ ਬੋਲਿਆ, "ਮਹਾਰਾਜ, ਮੈਂ ਇੱਕ ਡਾਕੂ ਹਾਂ। ਮੈਂ ਜੀਵਨ 'ਚ ਕਈ ਡਾਕੇ ਮਾਰੇ ਹਨ। ਇਹੀ ਮੇਰਾ ਪੇਸ਼ਾ ਹੈ। ਮੈਂ ਇਸ ਨੂੰ ਛੱਡ ਨਹੀਂ ਸਕਦਾ, ਪਰ ਇਸ ਤੋਂ ਮਿਲਣ ਵਾਲੇ ਪਾਪਾਂ ਤੋਂ ਮੁਕਤੀ ਚਾਹੁੰਦਾ ਹਾਂ। ਤੁਸੀਂ ਹੀ ਮੈਨੂੰ ਰਾਹ ਦਿਖਾਓ।" ਸੰਤ ਨੇ ਕਿਹਾ, "ਤੂੰ ਅੱਜ ਤੋਂ ਸੱਚ ਬੋਲਣਾ ਸ਼ੁਰੂ ਕਰ ਦੇ, ਝੂਠ ਨੂੰ ਬਿਲਕੁਲ ਛੱਡ ਦੇ।" ਡਾਕੂ ਨੇ ਸੰਤ ਦੀ ਗੱਲ ਮੰਨ ਲਈ ਤੇ ਉਸ ਦਾ ਆਸ਼ੀਰਵਾਦ ਲੈ ਕੇ ਵਾਪਿਸ ਆਇਆ। ਰਾਤ ਹੋਣ 'ਤੇ ਡਾਕੂ ਨੇ ਰਾਜਾ ਭੋਜ ਦੇ ਰਾਜ ਮਹਿਲ 'ਚ ਡਾਕਾ ਮਾਰਨ ਦੀ ਯੋਜਨਾ ਬਣਾਈ। ਉਹ ਰਾਜ ਮਹਿਲ ਦੇ ਦਰਵਾਜ਼ੇ 'ਤੇ ਪਹੁੰਚਿਆ। ਦਰਵਾਜ਼ੇ 'ਤੇ ਇੱਕ ਪਹਿਰੇਦਾਰ ਨੇ ਉਸ ਨੂੰ ਰੋਕ ਕੇ ਪੁੱਛਿਆ, "ਕੌਣ ਹੈ ਤੂੰ?" ਡਾਕੂ ਨੇ ਸੱਚ ਬੋਲਿਆ, "ਮੈਂ ਡਾਕੂ ਹਾਂ।" ਪਹਿਰੇਦਾਰ ਨੇ ਸੋਚਿਆ ਕਿ ਉਹ ਮਜ਼ਾਕ ਕਰ ਰਿਹਾ ਹੈ, ਇਸ ਲਈ ਪਹਿਰੇਦਾਰ ਨੇ ਉਸ ਨੂੰ ਅੰਦਰ ਜਾਣ ਦਿੱਤਾ। ਅੰਦਰ ਜਾ ਕੇ ਉਸਨੇ ਹੀਰੇ ਜਵਾਹਰਾਤ ਦਾ ਸੰਦੂਕ ਸਿਰ 'ਤੇ ਰੱਖਿਆ ਤੇ ਬਾਹਰ ਆ ਗਿਆ। ਬਾਹਰ ਆਉਣ 'ਤੇ ਦੁਬਾਰਾ ਉਹੀ ਪਹਿਰੇਦਾਰ ਮਿਲਿਆ ਤੇ ਉਸਨੇ ਪੁੱਛਿਆ, "ਇਹ ਕੀ ਲੈ ਕੇ ਜਾ ਰਹੇ ਹੋ?" "ਮਹਿਲ ਦੇ ਜਵਾਹਰਾਤ ਦਾ ਸੰਦੂਕ ਹੈ, ਉਸ ਨੂੰ ਲੈ ਕੇ ਜਾ ਰਿਹਾ ਹਾਂ।" ਪਹਿਰੇਦਾਰ ਚੁਕੰਨਾ ਹੋ ਗਿਆ। ਉਸਨੇ ਫਿਰ ਪੁੱਛਿਆ, "ਕਿਸ ਤੋਂ ਪੁੱਛ ਕੇ ਲਿਜਾ ਰਹੇ ਹੋ?" ਡਾਕੂ ਨੇ ਕਿਹਾ, "ਪੁੱਛਣਾ ਕਿਸ ਤੋਂ ਹੈ, ਡਾਕਾ ਮਾਰ ਕੇ ਲਿਜਾ ਰਿਹਾ ਹਾਂ।" ਪਹਿਰੇਦਾਰ ਨੇ ਸਮਝ ਲਿਆ ਕਿ ਇਹ ਕੋਈ ਸਿਰ ਫਿਰਿਆ ਇਨਸਾਨ ਹੈ, ਇਸ ਲਈ ਕੋਈ ਵੀ ਜਵਾਬ ਸਿੱਧੇ ਮੂੰਹ ਨਹੀਂ ਦੇ ਰਿਹਾ। ਉਸਨੇ ਡਾਕੂ ਨੂੰ ਜਾਣ ਦਿੱਤਾ। ਸਵੇਰੇ ਹੋਣ 'ਤੇ ਮਹਿਲ 'ਚ ਰੌਲਾ ਪੈ ਗਿਆ। ਜਵਾਹਰਾਤ ਚੋਰੀ ਹੋਣ ਦੀ ਖ਼ਬਰ ਚਾਰੇ ਪਾਸੇ ਫੈਲ ਗਈ। ਪਹਿਰੇਦਾਰ ਨੇ ਰਾਤ ਦੀ ਸਾਰੀ ਘਟਨਾ ਰਾਜਾ ਭੋਜ ਨੂੰ ਦੱਸ ਦਿੱਤੀ। ਰਾਜਾ ਭੋਜ ਨੂੰ ਅਜਿਹੇ ਸੱਚ ਬੋਲਣ ਵਾਲੇ ਡਾਕੂ ਬਾਰੇ ਸੁਣ ਕੇ ਬਹੁਤ ਹੈਰਾਨੀ ਹੋਈ। ਰਾਜੇ ਨੇ ਉਸ ਦੀ ਖੋਜ ਕਰਵਾਈ। ਰਾਜੇ ਭੋਜ ਦੇ ਸੈਨਿਕ ਉਸ ਨੂੰ ਕੁਝ ਹੀ ਦੇਰ 'ਚ ਲੱਭ ਕੇ ਦਰਬਾਰ 'ਚ ਲੈ ਆਏ। ਰਾਜਾ ਭੋਜ ਦੇ ਸਾਹਮਣੇ ਵੀ ਡਾਕੂ ਨੇ ਸਭ ਕੁਝ ਸੱਚ ਬੋਲ ਦਿੱਤਾ। ਭੋਜ ਉਸ ਦੀ ਸੱਚ ਬੋਲਣ ਦੀ ਆਦਤ ਤੋਂ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਉਸ ਡਾਕੂ ਨੂੰ ਉਸ ਮਹਿਲ ਦੀਆਂ ਸਾਰੀਆਂ ਕੀਮਤੀ ਚੀਜ਼ਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਦੇ ਦਿੱਤੀ। ਹੁਣ ਡਾਕੂ ਨੇ ਡਾਕਾ ਮਾਰਨ ਦੀ ਲੋੜ ਨਹੀਂ ਸੀ। ਸੱਚ ਬੋਲਣ ਦੇ ਪ੍ਰਭਾਵ ਨਾਲ ਉਸ ਦੇ ਬੁਰੇ ਕੰਮ ਵੀ ਛੁੱਟ ਗਏ। ਧੰਨਵਾਦ।